Dhan Guru Gobind Singh Ji channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸੋ ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਇਹ ਬੇਨਤੀਆਂ ਬਹੁਤ ਜ਼ਰੂਰੀ ਨੇ। ਪੰਜਾਬ 'ਚ ਪੱਚੀ ਮਈ ਨੂੰ ਤੂਫਾਨ ਆ ਰਿਹਾ ਹੈ, ਦੋ ਹਿੱਸਿਆਂ ਦੇ ਵਿੱਚ ਪੰਜਾਬ ਨੂੰ ਉਹ ਵੰਡ ਸਕਦਾ ਹੈ। ਪੁਰਾਣੇ ਗ੍ਰੰਥਾਂ ਦੇ ਵਿੱਚ ਇਹ ਚੀਜ਼ਾਂ ਦਾ ਸਾਫ਼ ਜ਼ਿਕਰ ਮਿਲਦਾ ਹੈ, ਇਹ ਚੇਤਾਵਨੀ ਵੀ ਹੈ, ਵਾਰਨਿੰਗ ਵੀ ਹੈ। ਸੋ ਆਖਰ ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਤੁਸੀਂ ਜ਼ਿਆਦਾਤਰ ਜਿਹੜਾ ਧਿਆਨ ਹੈ ਉਹ ਹੁਣ ਚੋਣਾਂ ਦੇ ਉੱਤੇ ਦੇ ਰੱਖਿਆ ਹੈ। ਚੋਣਾਂ ਤੇ ਤੁਸੀਂ ਧਿਆਨ ਜਿਹੜਾ ਹੈ ਉਹ ਕਵਰ ਕੀਤਾ ਹੋਇਆ ਹੈ। ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਧਿਆਨ ਜਿਹੜਾ ਤੁਹਾਡਾ ਉਹ ਚੋਣਾਂ ਦੇ ਉੱਤੇ ਚੱਲੀ ਜਾ ਰਿਹਾ ਹੈ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਅਸੀਂ ਧਿਆਨ ਨਹੀਂ ਦੇ ਰਹੇ, ਬਹੁਤ ਸਾਰੀਆਂ ਚੀਜ਼ਾਂ ਨੇ ਤੇ ਬਹੁਤ ਸਾਰੀਆਂ ਹੋਰ ਗੱਲਾਂ ਬਾਤਾਂ ਨੇ ਜਿਨ੍ਹਾਂ ਤੇ ਅਸੀਂ ਧਿਆਨ ਨਹੀਂ ਦੇ ਪਾ ਰਹੇ। ਸੋ ਪੰਜਾਬ ਦੇ ਵਿੱਚ ਇੱਕ ਐਸੀ ਭਿਆਨਕ ਆਂਧੀ ਆਉਣੀ ਹੈ ਜਿਸ ਦੇ ਬਾਰੇ ਸਾਡੇ ਜਿਹੜੇ ਕੁਝ ਲੋਕ ਨੇ, ਸਾਇੰਟਿਸਟ ਨੇ, ਉਹ ਖੁਲਾਸਾ ਕਰਦੇ ਨੇ। ਕਹਿੰਦੇ ਵੀ ਪੰਜਾਬ ਦੇ ਵਿੱਚ ਵੱਡਾ ਨੁਕਸਾਨ ਹੋਣਾ ਹੈ। ਪੱਚੀ ਮਈ ਤੱਕ ਇੱਕ ਵੱਡਾ ਤੂਫਾਨ ਆਉਣਾ ਹੈ, ਇੱਕ ਭੂਚਾਲ ਆਉਣਾ ਹੈ, ਜਿਸ ਦੇ ਨਾਲ ਪੰਜਾਬ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਊਗਾ, ਕਿਉਂਕਿ ਜਿਹੜਾ ਜਿੱਥੇ ਹੈ ਉਹਨੇ ਉੱਥੇ ਹੀ ਰੁਕ ਜਾਣਾ ਹੈ। ਹਾਲਾਂਕਿ ਇਹ ਸਿਰਫ ਇੱਕ ਅਨੁਮਾਨ ਹੈ ਉਹਨਾਂ ਦਾ ਕਿ ਆ ਸਕਦਾ ਹੈ। ਉਹਨਾਂ ਨੇ ਇਹ ਗੱਲ ਬਿਲਕੁਲ ਨਹੀਂ ਕਹੀ ਕਿ ਆਏਗਾ, ਆ ਸਕਦਾ, ਕਿਉਂਕਿ ਰੱਬ ਦੇ ਰੰਗ ਨੇ, ਪਰਮਾਤਮਾ ਦੀ ਕੁਦਰਤ ਹੈ। ਸੋ ਸਾਧ ਸੰਗਤ, ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜੋ ਸਾਇੰਟਿਸਟਾਂ ਨੇ ਕਹਿਤਾ, ਵਿਗਿਆਨੀਆਂ ਨੇ ਕਹਿਤਾ, ਸੋ ਜ਼ਰੂਰੀ ਨਹੀਂ ਵੀ ਉਹ ਸੱਚ ਹੋਵੇ, ਜ਼ਰੂਰੀ ਨਹੀਂ ਵੀ ਉਹ ਸੱਚ ਹੋਣਾ ਹੀ ਹੈ। ਸੱਚ ਹੋਏਗਾ ਜ਼ਰੂਰ ਜੇ ਪਰਮਾਤਮਾ ਆਪਣੇ ਰੰਗ ਬਦਲ ਦੇ, ਤੇ ਜੇਕਰ ਪਰਮਾਤਮਾ ਉਸ ਚੀਜ਼ ਨੂੰ ਸੰਕੋਚ ਲਵੇ ਤੇ ਬਿਲਕੁਲ ਉਸ ਚੀਜ਼ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਸਾਧ ਸੰਗਤ, ਤੇ ਆਪਾਂ ਇਸ ਚੀਜ਼ ਨੂੰ ਸਮਝ ਸਕਦੇ ਹਾਂ ਤੇ ਆਪਾਂ ਇਸ ਚੀਜ਼ ਤੇ ਬਿਲਕੁਲ ਆਪਣੀ ਗੱਲਬਾਤ ਰੱਖ ਸਕਦੇ ਹਾਂ। ਪਰਮਾਤਮਾ ਦੇ ਰੰਗਾਂ ਦਾ ਕੋਈ ਭੇਦ ਨਹੀਂ ਹੈ। ਵਿਗਿਆਨੀਆਂ ਨੇ ਜੇ ਕਹਿਤਾ ਤੇ ਪਰਮਾਤਮਾ ਦੇ ਰੰਗ ਬਦਲ ਵੀ ਸਕਦੇ ਆ। ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵਿਗਿਆਨੀ ਝੂਠੇ ਆ। ਜੇ ਕਿਹਾ ਹੈ ਨਾ ਵੀ ਹਾਂ ਤੇ ਵੀ ਇਹ ਆਏਗਾ, ਸਭ ਕੁਝ ਬਿਲਕੁਲ ਜਾਰੀ ਹੋਏਗਾ। ਸੋ ਆ ਸਕਦਾ ਜੇ ਪਰਮਾਤਮਾ ਬਦਲ ਦਿੰਦਾ ਨਾ, ਪਰਮਾਤਮਾ ਬਿਲਕੁਲ ਬਦਲ ਸਕਦਾ ਕੁਦਰਤ ਨੂੰ। ਪਰਮਾਤਮਾ ਸਭ ਕੁਝ ਕਰ ਸਕਦਾ, ਜਿਹੜਾ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਜਿਹੜਾ ਪਰਮਾਤਮਾ ਹਰ ਪਾਸੇ ਮੌਜੂਦ ਹੈ, ਜਿਹੜਾ ਕਣ ਕਣ ਦੇ ਵਿੱਚ ਮੌਜੂਦ ਹੈ, ਜਿਹੜਾ ਹਰ ਪਾਸੇ ਮੌਜੂਦ ਹੈ, ਉਹ ਕੁਝ ਵੀ ਕਰ ਸਕਦਾ ਹੈ। ਇਸ ਦੇ ਇਸ ਨਾਲ ਆਪਾਂ ਬਿਲਕੁਲ ਸਹਿਮਤ ਹੋਣੇ ਚਾਹੀਦੇ ਹਾਂ। ਇਸ ਚੀਜ਼ ਦੇ ਵਿੱਚ ਆਪਾਂ ਨੂੰ ਬਿਲਕੁਲ ਜਿਹੜੀ ਹੈ ਗੱਲਬਾਤ ਸਮਝ ਆਉਣੀ ਚਾਹੀਦੀ ਹੈ, ਆਪਾਂ ਸਮਝੀਏ ਇਸ ਚੀਜ਼ ਨੂੰ। ਉਹਨਾਂ ਨੇ ਕਿਹਾ ਸੀ ਕਿ ਆਖਰ ਸਾਨੂੰ ਪਤਾ ਲੱਗੇ, ਪਤਾ ਲੱਗਿਆ ਵੀ ਇਹ ਚੀਜ਼ਾਂ ਹੋਣੀਆਂ ਨੇ, ਸੋ ਇਹ ਚੀਜ਼ ਜ਼ਰੂਰ ਹੋਏਗੀ, ਜਿਸ ਦੇ ਨਾਲ ਵੱਡੇ ਪੱਧਰ ਤੇ ਕੁਝ ਲੋਕਾਂ ਦਾ ਨੁਕਸਾਨ ਹੋਏਗਾ, ਕਿਉਂਕਿ ਜਿਹੜਾ ਜਿੱਥੇ ਹੈ ਉਹਨੇ ਉੱਥੇ ਹੀ ਰਹਿ ਜਾਣਾ ਹੈ। ਕੁਝ ਲੋਕ, ਹੁਣ ਤੁਹਾਨੂੰ ਪਤਾ ਵੀ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ, ਆਂਧੀ ਤੂਫਾਨ ਆਉਂਦਾ, ਇਹਦੇ ਵਿੱਚ ਕੁਝ ਲੋਕਾਂ ਦੀ ਮੌਤ ਵੀ ਹੋ ਜਾਂਦੀ ਹੈ, ਕੁਝ ਜ਼ਖਮੀ ਹੋ ਜਾਂਦੇ ਨੇ, ਫੱਟੜ ਹੋ ਜਾਂਦੇ ਨੇ। ਇਹ ਪਰਮਾਤਮਾ ਦੀ ਕੁਦਰਤ ਹੈ ਜੀ, ਇਹਦੇ ਵਿੱਚ ਕੋਈ ਵੀ ਹੋ ਸਕਦਾ, ਸਾਡਾ ਕੋਈ ਰਿਸ਼ਤੇਦਾਰ ਵੀ ਹੋ ਸਕਦਾ, ਅਸੀਂ ਵੀ ਹੋ ਸਕਦੇ ਹਾਂ ਖੁਦ। ਕਹਿਣ ਤੋਂ ਭਾਵ ਵੀ ਉਹ ਜਿਹੜਾ ਕਹਿਰ ਹੈ ਨਾ, ਉਹਦਾ ਕਿਸੇ ਨਾਲ ਕੋਈ ਲੈਣਾ ਦੇਣਾ, ਜਿਹਦੀ ਜਿਵੇਂ ਲਿਖੀ ਹੈ ਉਹਦੀ ਉਵੇਂ ਹੋਣੀ ਹੈ, ਜਿਹਨੂੰ ਜਿਹਨੇ ਜਿਵੇਂ ਲਿਖਿਆ ਉਵੇਂ ਹੋਣਾ ਹੀ ਹੋਣਾ। ਪਰ ਸਾਡੇ ਲੋਕ ਇਸ ਚੀਜ਼ ਨੂੰ ਭੁੱਲ ਜਾਂਦੇ ਨੇ। ਕੁਦਰਤ ਕਰੋਪੀ ਨੂੰ ਸਾਡੇ ਲੋਕ ਬਹੁਤ ਜਲਦੀ ਭੁੱਲਦੇ ਨੇ। ਤੇ ਇਹ ਗੱਲ ਯਾਦ ਰੱਖਿਓ ਵੀ ਕੁਝ ਬੰਦਿਆਂ ਦੇ ਕੀਤੇ ਹੋਏ ਕਰਮਾਂ ਦੇ ਫਲ ਵੀ ਉਹਨਾਂ ਨੂੰ ਇਸ ਤਰੀਕੇ ਨਾਲ ਹੀ ਪਰਮਾਤਮਾ ਦਿੰਦਾ ਹੈ। ਕੁਦਰਤ ਕਰੋਪੀ ਦਾ ਨਾਮ ਆ ਜਾਂਦਾ ਤੇ ਉਹਨਾਂ ਨੂੰ ਬਸ ਕਹਿਣ ਤੋਂ ਭਾਵ ਉਹਨਾਂ ਦੇ ਕੀਤੇ ਦੀ ਸਜ਼ਾ ਮਿਲਦੀ ਹੁੰਦੀ ਆ। ਸਾਧ ਸੰਗਤ, ਬਾਕੀ ਜਿਹਦੀ ਜਿਸ ਕਿਸਮਤ ਜਿਵੇਂ ਪਰਮਾਤਮਾ ਨੇ ਲਿਖੀ ਹੈ ਉਵੇਂ ਹੋਣਾ ਹੀ ਹੋਣਾ, ਉਹਨੂੰ ਆਪਾਂ ਟਾਲ ਨਹੀਂ ਸਕਦੇ। ਪਰਮਾਤਮਾ ਨੂੰ ਇਹ ਨਹੀਂ ਕਹਿ ਸਕਦੇ ਵੀ ਤੂੰ ਐਵੇਂ ਨਹੀਂ ਐਵੇਂ ਕਰ, ਸਾਡੇ ਹਿਸਾਬ ਨਾਲ ਚੱਲ। ਉਹਨੇ ਸਾਡੇ ਹਿਸਾਬ ਨਾਲ ਨਹੀਂ ਚੱਲਣਾ, ਉਹਨੇ ਆਪਣੇ ਹਿਸਾਬ ਨਾਲ ਚੱਲਣਾ। ਇਹ ਗੱਲ ਯਾਦ ਰੱਖਿਆ ਕਰੋ ਵੀ ਉਹਨੇ ਆਪਣੇ ਹਿਸਾਬ ਨਾਲ ਹੀ ਚੱਲਣਾ, ਮੇਨਟੇਨ ਕਰਨਾ ਉਹਨੇ ਸਾਰਾ ਕੁਛ ਆਪਣੇ ਹਿਸਾਬ ਨਾਲ ਕਰਨਾ। ਸਾਡੀ ਨਹੀਂ ਉਹਨੇ ਮੰਨਣੀ, ਸਾਡੀ ਨਹੀਂ ਉਹਨੇ ਸੁਣਨੀ। ਕਿਤੇ ਅਸੀਂ ਸੋਚਦੇ ਹੋਈਏ ਵੀ ਸਾਡੀ ਸੁਣੇਗਾ, ਸਾਡੀ ਮੰਨੇਗਾ, ਅਸੀਂ ਕਰੀਏ, ਅਸੀਂ ਇਹ ਕਰੀਏ, ਅਸੀਂ ਉਹ ਕਰੀਏ, ਇੱਦਾਂ ਦੀ ਕੋਈ ਹਾਲ ਵਾਕਈ ਨਹੀਂ ਹੈ, ਇੱਦਾਂ ਦੇ ਕੋਈ ਸਿਸਟਮ ਨਹੀਂ ਹੈਗਾ। ਇਸ ਚੀਜ਼ 'ਤੇ ਜ਼ੋਰ ਦਈਏ, ਥੋੜ੍ਹਾ ਜਿਹਾ ਸਮਝੀਏ ਜੀ ਇਸ ਚੀਜ਼ ਨੂੰ। ਸਾਧ ਸੰਗਤ, ਬੇਨਤੀ ਕਰਾਂ ਵੀ ਸਾਡੇ ਲੋਕਾਂ ਦਾ ਇਸ ਚੀਜ਼ 'ਤੇ ਹਾਲੇ ਕੋਈ ਧਿਆਨ ਨਹੀਂ। ਸਾਡੇ ਲੋਕ ਚੋਣਾਂ ਦੇ ਵਿੱਚ ਉਲਝੇ ਹੋਏ ਨੇ। ਕੋਈ ਝੰਡਾ ਚੱਕ ਰਿਹਾ, ਕੋਈ ਮੈਂ ਆਹ ਪਾਰਟੀ ਦਾ, ਕੋਈ ਕਹਿੰਦਾ ਮੈਂ ਆਹ ਪਾਰਟੀ ਦਾ, ਕੋਈ ਕਹਿੰਦਾ ਆਹ ਪਾਰਟੀ ਦਾ। ਇੱਕ ਚੀਜ਼ ਜ਼ਰੂਰ ਧਿਆਨ ਨਾਲ ਸੋਚਿਓ, ਸਾਡੇ ਲੋਕ ਕਹਿੰਦੇ ਆ ਜੀ ਤੂਫਾਨ ਆਊਗਾ। ਕਿਹਦਾ ਤੂਫਾਨ? ਸਾਡੇ ਲੋਕਾਂ ਨੂੰ ਕੁਦਰਤੀ ਆਫਤੀ ਦਾ ਬਿਲਕੁਲ ਪਤਾ ਨਹੀਂ ਹੈਗਾ, ਸੋਚ ਨਹੀਂ ਰਹੇ। ਕਹਿੰਦੇ ਜੀ ਫਲਾਣੀ ਪਾਰਟੀ ਦੀ ਸਰਕਾਰ ਬਣੂ, ਸ਼ਰਤਾਂ ਲਾਈਆਂ ਜਾ ਰਹੀਆਂ ਨੇ, ਫਲਾਣੀ ਪਾਰਟੀ ਦੀ ਸਰਕਾਰ ਬਣੂ, ਫਲਾਣੀ ਪਾਰਟੀ ਆਊਗੀ ਜੀ ਸੱਤਾ ਦੇ ਵਿੱਚ। ਅਸੀਂ ਡੰਡੇ ਚੱਕ ਕੇ ਸਿਰਫ ਇੱਕ ਦੂਜੇ ਨਾਲ ਲੜਨ ਜੋਗੇ ਰਹਿ ਗਏ ਪਾਰਟੀਆਂ ਦੇ ਨਾਂ 'ਤੇ। ਅਸਲ ਕੁਦਰਤੀ ਆਫਤਾਂ ਪਰਮਾਤਮਾ ਦੇ ਨਾਮ ਵੱਲ ਸਾਡਾ ਕੋਈ ਧਿਆਨ ਨਹੀਂ ਹੈਗਾ। ਸੋ ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਅਸੀਂ ਤੂਫਾਨ ਆਂਧੀ ਸਮਝਦੇ ਹਾਂ ਵੀ ਫਲਾਣੀ ਪਾਰਟੀ ਦੀ ਜੇਕਰ ਜਿੱਤ ਹੁੰਦੀ ਹੈ ਤਾਂ ਉਹੀ ਆਂਧੀ ਤੂਫਾਨ ਹੈ ਬਾਕੀਆਂ ਲਈ, ਤਾਂ ਯਾਦ ਰੱਖਿਓ ਉਹ ਆਂਧੀ ਤੂਫਾਨ ਦਾ ਹਿੱਸਾ ਤੁਸੀਂ ਵੀ ਹੋਵੋਗੇ, ਉਹ ਆਂਧੀ ਤੂਫਾਨ ਤੁਹਾਨੂੰ ਵੀ ਉਡਾ ਕੇ ਲੈ ਜਾਏਗਾ।
ਇਹ ਨਾ ਸਮਝਿਆ ਕਰੋ ਵੀ ਦੂਜਿਆਂ ਲਈ ਹੈ। ਪਾਰਟੀਆਂ ਨੇ ਜਿੱਤ ਜਾਣਾ ਹੈ, ਆਪੋ ਆਪਣੇ ਘਰੇ ਬੈਠ ਜਾਣਾ, ਤੁਹਾਨੂੰ ਕੀ ਦੇਣਾ? ਕੁਝ ਨਹੀਂ ਦੇਣਾ। ਜਿੰਨੇ ਮਰਜ਼ੀ ਝੰਡੇ ਚੱਕ ਕੇ ਫਿਰ ਲਓ ਇਹਨਾਂ ਦੇ ਮਗਰ, ਤੁਹਾਨੂੰ ਕੁਝ ਨਹੀਂ ਮਿਲਣਾ। ਆਮ ਗਰੀਬ ਬੰਦੇ ਨੇ ਆਪਣੀ ਖਮਾ ਆਪਦੀ ਕਮਾਉਣੀ ਹੈ ਤੇ ਆਪਦੀ ਖਾਣੀ ਹੈ, ਇਹ ਗੱਲ ਯਾਦ ਰੱਖਿਓ ਜੀ। ਸਾਧ ਸੰਗਤ, ਇਹ ਚੀਜ਼ਾਂ ਜ਼ਰੂਰ ਨੋਟ ਕੀਤੀਆਂ ਗਈਆਂ ਨੇ ਗ੍ਰੰਥਾਂ ਦੇ ਵਿੱਚ। ਇਹ ਲੋਕ ਆਪਸ ਦੇ ਵਿੱਚ ਲੜ ਲੜ ਕੇ ਮਰਨਗੇ, ਇਹ ਲੋਕ ਆਪਸ ਦੇ ਵਿੱਚ ਲੜ ਲੜ ਕੇ ਇਸ ਤਰ੍ਹਾਂ ਮਰਨਗੇ, ਇਸ ਕਦਰ ਮਰਨਗੇ। ਯਾਦ ਰੱਖਿਓ ਪਿਆਰਿਓ, ਇਹਨਾਂ ਲੋਕਾਂ ਦਾ ਜੀਵਨ ਜਿਹੜਾ ਹੈ ਉਹ ਇਸ ਤਰ੍ਹਾਂ ਲੜ ਲੜ ਕੇ ਖਤਮ ਹੋ ਜਾਣਾ, ਇੱਕ ਦੂਜੇ ਨਾਲ ਲੜ ਲੜ ਕੇ ਮਰ ਜਾਣਗੇ। ਪਾਤਸ਼ਾਹ ਕਹਿੰਦੇ ਇਹੋ ਤੇ ਕਲਯੁਗ ਹੈ, ਇੱਕ ਦੂਜੇ ਨਾਲ ਲੜ ਲੜ ਕੇ। ਅੱਜ ਪਾਰਟੀਆਂ ਬਾਜ਼ੀਆਂ ਦੇ ਨਾਂ ਤੇ ਸਾਨੂੰ ਲੜਾਇਆ ਜਾਂਦਾ ਜੀ। ਉਹ ਕਹਿੰਦਾ ਮੈਂ ਫਲਾਣੀ ਪਾਰਟੀ ਦਾ, ਉਹ ਕਹਿੰਦਾ ਫਲਾਣੀ ਪਾਰਟੀ ਦਾ। ਇੱਕ ਮੈਂ ਹੈਰਾਨ ਹੋਇਆ, ਉਹ ਝੰਡਾ ਲਾਉਣ ਪਿੱਛੇ ਲੜ ਪਏ। ਉਹ ਕਹਿੰਦਾ ਜੀ ਮੈਂ ਫਲਾਣੀ ਪਾਰਟੀ ਦਾ ਝੰਡਾ ਲਾਊਂ, ਉਹ ਕਹਿੰਦਾ ਨਹੀਂ ਮੈਂ ਫਲਾਣੀ ਪਾਰਟੀ ਦਾ ਲਾਊਂ। ਉਹ ਕਹਿੰਦਾ ਮੈਂ ਤੇਰਾ ਨਹੀਂ ਲੱਗਣ ਦਿੰਦਾ, ਉਹ ਕਹਿੰਦਾ ਮੈਂ ਤੇਰਾ ਨਹੀਂ ਲਗਾ। ਜੁੰਡਮ ਜੁੰਡੀ ਹੋਏ ਜੇ ਇੱਕ ਦੂਜੇ ਦੇ ਦੇਖ ਸੁਣ ਲੈਕ ਸੁਣ। ਉਹਨਾਂ ਨੇ ਉਹ ਜਲੂਸ ਕੱਢਿਆ, ਉਹ ਜਲੂਸ ਪਿੰਡ ਵਾਲੇ ਹੈਰਾਨ ਹੋ ਗਏ। ਉਹ ਕਹਿੰਦੇ ਵੀ ਤੁਸੀਂ ਲੜਾਈ ਪਾਰਟੀਆਂ ਦੀ ਹੈ, ਪਰ ਤੁਸੀਂ ਆਪਸ 'ਚ ਲੜੀ ਜਾਂਦੇ ਹੋ। ਉਹਨਾਂ ਬੰਦਿਆਂ ਨੂੰ ਫਿਰ ਵੀ ਸਮਝ ਨਹੀਂ ਆਈ, ਐਡੇ ਬੰਦੇ ਉਹ ਮੋਟੇ ਦਿਮਾਗ ਦੇ ਸੀ। ਨਹੀਂ ਜੀ ਮੈਂ ਝੰਡਾ ਲਾਊਂ। ਉਹ ਇੱਕ ਚਲੋ ਸੂਝਵਾਨ ਸੀ, ਉਹ ਕਹਿੰਦਾ ਚੱਲ ਤੂੰ ਐਂ ਕਰ ਭਾਈ, ਤੂੰ ਇੱਧਰ ਲਾ ਲਾ, ਤੂੰ ਇੱਧਰਲੇ ਪਾਸੇ ਲਾ ਲਾ ਝੰਡਾ, ਕੋਈ ਗੱਲ ਨਹੀਂ, ਵੋਟ ਆਪਦੀ ਆਪਦੀ ਪਾਰਟੀ ਨੂੰ ਪਾਓ, ਕੋਈ ਗੱਲ ਨਹੀਂ, ਲੜਾਈ ਕਿਹੜੀ ਗੱਲ ਨਹੀਂ। ਉਹ ਸਾਡੇ ਲੋਕ ਲੜਨ ਜੋਗੇ ਰਹਿ ਗਏ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ, ਜਿੱਥੇ ਕੁਦਰਤੀ ਆਫਤਾਂ ਨੇ ਉਹਨਾਂ ਨੇ ਤਾਂ ਚਲੋ ਜਿਹੜਾ ਨੁਕਸਾਨ ਕਰਨਾ ਹੀ ਕਰਨਾ ਸਾਡਾ, ਚਲੋ ਰੱਬ ਕਰੇ ਕਿਸੇ ਦਾ ਖੈ ਨੁਕਸਾਨ ਨਾ ਹੋਵੇ, ਖੈਰ ਰੱਖੇ ਪਰਮਾਤਮਾ। ਪਰ ਜਿਹੜਾ ਆਹ ਚੀਜ਼ਾਂ ਦਾ ਨੁਕਸਾਨ ਹੈ ਨਾ, ਇਹ ਚੀਜ਼ਾਂ ਦਾ ਨੁਕਸਾਨ ਨਹੀਂ ਕਦੇ ਪੂਰਾ ਹੋਣਾ। ਇਹ ਘਾਟੇ ਜਿਹੜੇ ਪੈਣਗੇ ਨਾ, ਇਹ ਪੂਰੇ ਨਹੀਂ ਹੋਣੇ ਕਦੇ। ਇਸ ਕਰਕੇ ਕਹਿੰਦਾ ਵੀ ਥੋੜ੍ਹੇ ਜਿਹੇ ਅਵੇਅਰ ਰਹੋ, ਥੋੜ੍ਹੇ ਜਿਹੇ ਜਾਗਰੂਕ ਹੋ ਕੇ ਰਹੋ। ਮੇਰੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।